ਜੋ ਮਸਲਾ ਤੁਹਾਡੇ ਸਾਰੇ ਪਬਲਿਕ ਡੋਮੇਨ 'ਚ ਆਇਆ ਕਿ ਇੱਕ serving police inspector, lady inspector, ਉਹਨਾਂ ਨੇ ਪਿਛਲੇ ਦਿਨੀ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆਹ ਕੰਪਲੇਂਟ ਦਿੱਤੀ ਆ 6-7 ਸਫੇ ਦੀ। ਇਹਦੇ 'ਚ ਬਹੁਤ ਗੰਭੀਰ ਇਲਜ਼ਾਮ ਨੇ 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੋਹਾਲੀ ਤੋਂ, ਜਿਨ੍ਹਾਂ ਸਾਰਿਆਂ ਦਾ ਪਿਛੋਕੜ ਨੰਗਲ ਕਨਸਟੀਟੂਐਂਸੀ ਅਨੰਦਪੁਰ ਸਾਹਿਬ, ਜਿੱਥੋਂ ਹਰਜੋਤ ਬੈਂਸ ਮਿਨਿਸਟਰ ਹੈ, ਐਮਐਲਏ ਹੈ। ਇਹ ਸਾਰੀਆਂ ਜਿਹੜੀਆਂ ਤੰਦਾਂ ਨੇ, ਤਾਰਾਂ ਨੇ 100 ਕਰੋੜ ਘੁਟਾਲੇ ਦੀਆਂ, ਇਸ ਕੰਪਲੇਂਟ ਮੁਤਾਬਕ ਉਸ ਤਾਕਤਵਰ ਪੋਲੀਟੀਕਲ ਪੁਲਿਸ ਨੈਕਸਸ, ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ ਯਾਦਵ ਆਈਪੀਐਸ ਅਫਸਰ, ਉਹ ਮੋਹਾਲੀ ਜ਼ਿਲ੍ਹੇ 'ਚ ਹੀ ਪੋਸਟਡ ਆ। ਤੋ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ inspector lady cyber crime Mohali ਦੀ ਇੰਚਾਰਜ ਸੀ, ਇਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈਜ਼ੀਡੈਂਸ਼ੀਅਲ ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਇੱਕ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਪ੍ਰੋਬੇਬਲੀ ਵਾਈਫ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਹਾ ਸੀਗਾ, ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ, ਕਿਉਂਕਿ ਕੋਈ ਵੀ ਜਿਹੜਾ IT the business ਆ, IT park ਬਣਿਆ ਮੋਹਾਲੀ ਦੇ ਵਿੱਚ, IT ਦੇ ਸਪੈਸ਼ਲਾਈਜ਼ਡ ਜ਼ੋਨਸ ਬਣੇ ਨੇ, ਉੱਥੋਂ ਤੁਸੀਂ ਆਪਰੇਟ ਕਰ ਸਕਦੇ, ਕਿਉਂਕਿ ਇੱਕ ਸ਼ੇਡੀ ਬਿਜ਼ਨਸ ਸੀਗਾ। ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ, ਉਹਦੀ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਹਾ ਸੀਗਾ। ਔਰ ਇੱਥੇ ਵਰਣਨਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ, ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੇ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਇਹਦਾ ਕੀ ਕਹਿੰਦੇ ਪੇਮੈਂਟ ਗੇਟਵੇ ਬਣਿਆ, ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ। ਸੋ ਇਸ ਇੰਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਹ ਤੋਂ ਬਾਅਦ FIR ਦਰਜ ਹੁੰਦੀ ਆ। FIR number ਇਸ ਕੰਪਲੇਂਟ 'ਚ ਲਿਖਿਆ ਹੋਇਆ, ਤੁਸੀਂ ਸਾਰੇ ਦੇਖ ਸਕਦੇ ਹੋ। ਪਰਚਾ ਦਰਜ ਕੀਤਾ ਗਿਆ FIR number 9 2024 the under section 420, 120B and 66 IT Act। ਇਸ FIR ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ, it was being siphoned off on to illegal foreign shores, illegal bank accounts। ਇਸ ਇੰਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ, ਇਲੀਗਲ ਅਕਾਊਂਟਸ ਖੁਲਾਉਂਦਾ ਸੀਗਾ, ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜੌਨ, ਲੇਕਿਨ ਮੋਸਟਲੀ ਜਿਹੜੇ ਅਕਾਊਂਟਸ ਖੁੱਲੇ ਸੀਗੇ ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ ਉੱਥੇ ਵਿੱਚ ਖੁੱਲੇ ਨੇ। ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸੀਗਾ ਕਿ ਕਾਲ ਸੈਂਟਰ ਮੋਹਾਲੀ 'ਚ ਹੈ। ਜਿੰਨਾ ਪੈਸਾ ਬਿਜ਼ਨਸ ਟ੍ਰੇਡ ਔਨ ਹੋ ਰਿਹਾ ਸੀਗਾ, ਉਹ ਸਾਰਾ ਪੈਸਾ was being sent to offshore accounts, illegal accounts, and ultimately that money would come back into hawala accounts. ਸੋ ਜਿਹਨੂੰ ਕਹਿੰਦੇ ਅਸਲੀ ਮਨੀ ਲਾਂਡਰਿੰਗ, ਜਿਹੜਾ PMLA ਤੇ ED ਦਾ ਮੁਕੱਦਮਾ ਬਣਦਾ ਵਾ, ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ। ਇਹ ਬੰਦੇ ਅਰੈਸਟ ਹੋ ਗਏ। ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ। ਔਰ ਇਸ ਕੰਪਲੇਂਟ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ, ਜਿੱਥੇ ਹੋਰ ਫੈਕਟਸ ਨੇ, ਉਹਨੇ ਇਹ ਕਿਹਾ ਕਿਉਂਕਿ ਵਿਜੇ ਰਾਜ ਕਪੂਰੀਆ, ਉਹਦਾ ਸਾਰਾ ਪਰਿਵਾਰ ਨੰਗਲ ਦਾ ਰਹਿਣ ਵਾਲਾ, ਉਹਦੇ 'ਚ ਇੱਕ ਲੇਡੀ ਐਡਵੋਕੇਟ ਇਨਵੋਲਵਡ ਆ, ਸ਼ਾਇਦ ਉਹਦਾ ਨਾਮ ਹੈਗਾ ਪਲਕ, ਮੈਡਮ ਮਿਸ ਪਲਕ ਦੇਵ। ਉਹ ਜਿਹੜੀ ਹੈਗੀ, ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦਾ ਸੀਨਸ ਆਪਰੇਟ ਕਰ ਰਹੇ ਸੀ। ਜੋ ਮੈਂ ਜੋ ਕੁਝ ਕੋਟ ਕਰ ਰਿਹਾ, ਮੈਂ ਇੰਸਪੈਕਟਰ ਅਮਨਜੋਤ ਕੌਰ ਦੀ ਕੰਪਲੇਂਟ ਦੇ ਤੱਥਾਂ ਨੂੰ ਕੋਟ ਕਰ ਰਿਹਾ, ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ। ਉਸਨੇ ਕਿਹਾ ਕਿ ਜਦੋਂ ਅਸੀਂ ਰੇਡ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ ਆ, ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ, ਇਹਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ, ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ, ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਹ ਤੋਂ ਬਾਅਦ, ਔਰ ਉਹਦੇ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ, ਆਈਡੀਜ਼ ਹੁੰਦੀਆਂ ਨੇ, ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ, ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰਮਾਈਂਡ ਸੀਗਾ, ਇੱਕ ਮਾਸਟਰਮਾਈਂਡ ਹੈ, is a, what should I say, artificial intelligence ਵਗੈਰਾ ਦਾ ਮਾਹਰ ਹੈ IT ਦਾ। ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ ਉਹ ਪੈਂਡਿੰਗ ਰਹਿ ਗਿਆ। ਹੁਣ ਕੁਐਸਚਨ ਹੈ ਕਿ ਇਹ ਸਾਰੇ 100 ਕਰੋੜ ਦੇ ਘੁਟਾਲੇ ਦਾ ਪੈਸਾ ਕਿੱਥੇ ਆਇਆ? ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਾਹੀਂ ਇੰਡੀਆ ਵਿੱਚ ਕਿੱਥੇ ਆਇਆ? ਕਿਹਨਾਂ ਕਿਹਨਾਂ ਦੇ ਕੋਲ ਗਿਆ? ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਐਲੀਗੇਸ਼ਨ ਇੱਕ ਲਾਈ ਉਹਨੇ ਕਿ ਇਸੇ ਹੀ DGP ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ, ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ। Now this is a very very serious allegation. ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ PMLA ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ NDPS ਦਾ ਕੇਸ ਬਣਾਇਆ, ਉਹਦੇ 'ਚ ਇੱਕ ਇੰਪੋਰਟੈਂਟ ਐਲੀਗੇਸ਼ਨ ਇਹ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ, ਇਹ ਚੋਣਾਂ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖਹਿਰਾ ਨੂੰ ਕਰਦੇ ਸੀਗੇ। ਮੇਅਰਲੀ, ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟ 'ਚ ਪੈਸੇ ਗਏ ਨੇ, ਮੇਅਰਲੀ ਐਲੀਗੇਸ਼ਨਸ ਦੇ ਉੱਤੇ ਮੈਨੂੰ ਅਰੈਸਟ ਕੀਤਾ ਗਿਆ। ਸਿਮਿਲਰਲੀ ਬਿਕਰਮ ਮਜੀਠੀਆ ਦਾ ਕੇਸ ਜਿਹੜਾ, ਅਗਰ ਤੁਸੀਂ ਗੌਰ ਨਾਲ ਪੜੋਗੇ, ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਕੋਈ ਡਰੱਗ ਕਾਰਟਲ ਨਾਲ ਇਨਵੋਲਵਡ ਬੰਦੇ ਸੀਗੇ, ਉਹਨਾਂ ਨੇ ਇਲਜ਼ਾਮ, ਇਹਦੀ ਚਾਰਜ ਸ਼ੀਟ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਬਿਕਰਮ ਮਜੀਠੀਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ, and he was also arrested and stayed in jail for 5-6 months. ਤੋ ਇਹ ਬਹੁਤ ਸੀਰੀਅਸ ਇਸ਼ੂ ਆ। ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਹੋਣੀ ਚਾਹੀਦੀ। ਵੈਸੇ ਤਾਂ ਮੈਂ ਅੱਗੇ ਆਉਣ ਲੱਗਿਆ, ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ, ਕਿਉਂਕਿ ਪੰਜਾਬ ਪੁਲਿਸ ਅਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਂਸ ਉਸ ਦਾ ਮਿਨਿਸਟਰ ਹੈ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਹੈ ਉਸੇ ਜ਼ਿਲ੍ਹੇ ਮੋਹਾਲੀ ਵਿੱਚ ਪੋਸਟਡ ਹੈ। ਤਾਂ ਜਦੋਂ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇੰਸਪੈਕਟਰ ਦੀ ਉਹ ਸਾਈਬਰ ਕ੍ਰਾਈਮ ਮੋਹਾਲੀ ਚੋਂ ਟ੍ਰਾਂਸਫਰ ਕਰ ਦਿੱਤੀ ਗਈ, ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛੇਤਰਾ, ਉਹਨਾਂ ਕੋਲ ਗਈ। ਅਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ। ਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡ ਕੌਣ ਬਣਿਆ? ਜਿਹੜੀ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ, ਹਰਜੋਤ ਬੈਂਸ ਦੀ ਬੀਬੀ ਘਰ ਵਾਲੀ ਆ, ਉਹੀ ਇਸ ਐਸਆਈਟੀ ਦੀ ਹੈੱਡ ਬਣ ਗਈ। ਔਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਕੀ ਐਲੀਗੇਸ਼ਨ ਲਾਈ ਇੱਕ ਹੋਰ ਬੜੀ ਸੀਰੀਅਸ? ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫਆਈਆਰ ਵਗੈਰਾ ਦਰਜ ਹੋਈ ਤਾਂ ਮੈਨੂੰ WhatsApp ਦੇ ਉੱਤੇ ਮੈਸੇਜ ਆਇਆ ਜੋਤੀ ਯਾਦਵ ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ, ਇਹ ਮੈਨੂੰ ਭੇਜੋ। ਉਸਨੇ ਜਦੋਂ WhatsApp ਤੇ ਸਾਰੀ ਡਿਟੇਲਸ ਮੰਗਵਾ ਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ kindly please stay away from this case, ਕਿ ਇਸ ਕੇਸ ਤੋਂ ਦੂਰ ਰਵੋ, ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇਣ ਦੇ। ਸੋ ਕੀ ਕਹਿੰਦੇ ਹੁੰਦੇ ਕਿ ਜਿਹੜਾ ਐਸਆਈਟੀ ਦਾ ਹੈੱਡ ਬਣ ਗਿਆ ਅਲਟੀਮੇਟਲੀ ਬਾਅਦ ਵਿੱਚ, ਉਦੋਂ ਹੈੱਡ ਵੀ ਨਹੀਂ ਸੀਗੀ ਉਹ। ਉਹ as a routine SP headquarter ਵਗੈਰਾ, she couldn't interfere in the cyber crime investigations, but because ਉਹ ਮਿਨਿਸਟਰ ਦੀ ਵਾਈਫ ਆ and she wields immense influence political, ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ। ਇੱਕ ਐਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਹੈ ਲੜਕੀ, ਉਹ ਵੀ ਇਹਨਾਂ ਦੀ ਇਸ ਵਿਜੇ ਰਾਜ ਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ। ਅਮਨਜੋਤ ਇੰਸਪੈਕਟਰ ਦੇ ਕਹਿਣ ਮੁਤਾਬਕ ਕਿ ਜਿਹੜਾ ਪਾਸਵਰਡ, ਆਈਡੀਜ਼ ਵਗੈਰਾ ਸੀਗਾ, ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ। ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕ ਦੇਵ ਐਡਵੋਕੇਟ ਨੂੰ, but she failed to appear. She did not appear and instead she started making complaints against this whistleblower inspector Amanjot Kaur. ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ। ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੋਗਨੀਜੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੌਰ ਇੰਸਪੈਕਟਰ, ਜਿਹੜੀ ਕਿ ਐਫਆਈਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਸਰ ਆ। ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ then she approached one judicial officer. ਮੈਂ ਉਹਦਾ ਨਾਮ ਨਹੀਂ ਲੈਣਾ, ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਸਰ ਦਾ। ਉਸ ਜੁਡੀਸ਼ੀਅਲ ਆਫਸਰ ਦੇ ਕੋਲ ਜਾ ਕੇ ਕੋਰਟ 'ਚ ਇੱਕ ਸੈਕਸ਼ਨ ਹੈਗਾ 156, ਉਹਦੇ 'ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫਆਈਆਰ ਦੇ ਹੁਕਮ ਉਲਟਾ ਅਮਨਜੋਤ ਕੌਰ ਜਿਹੜੀ ਵਿਸਲ ਬਲੋਅਰ ਸੀ ਇਸ ਕੇਸ ਵਿੱਚ, ਉਹਦੇ ਤੇ ਐਫਆਈਆਰ ਦੇ ਹੁਕਮ ਸੁਣਾ ਦਿੱਤੇ। ਅਮਨਜੋਤ ਕੌਰ ਨੇ ਤੁਰੰਤ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ ਤੇ ਉਹਨੂੰ ਉਸ ਜਿਹੜੀ ਐਫਆਈਆਰ ਦੇ ਹੁਕਮ ਹੋਏ ਸੀ, ਐਫਆਈਆਰ ਨਹੀਂ ਸੀ ਹੋਈ, ਉਹਨਾਂ ਨੇ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫਸਰ ਨੇ ਮੋਹਾਲੀ ਵਾਲੇ ਨੇ ਪਾਸ ਕੀਤੇ ਸੀਗੇ, ਉਹਨਾਂ ਹੁਕਮਾਂ ਦੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ। ਉਹ ਉੱਥੋਂ ਸਮਝ ਲਓ ਕਿ ਇੱਕ ਕਿਸਮ ਦੀ ਬਚ ਗਈ। ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅੱਗੇ ਜ਼ਿਕਰ ਕੀਤਾ ਕਿ ਜਿਹੜੇ ਜੁਡੀਸ਼ੀਅਲ ਅਫਸਰ ਨੇ ਇਹਦੇ ਖਿਲਾਫ FIR ਦੇ ਹੁਕਮ ਦਿੱਤੇ ਸੀ ਅਮਨਜੋਤ ਕੌਰ ਵਿਸਲ ਬਲੋਅਰ ਦੇ ਖਿਲਾਫ, ਉਹਨੇ ਕਿਹਾ ਕਿ ਜਿਹੜੀ ਪਲਕ ਦੇਵ ਐਡਵੋਕੇਟ ਹੈ, ਇਹਨੇ ਇੱਕ ਆਨਲਾਈਨ ਬਿਡਿੰਗ ਕੋਈ ਜਿੱਦਾਂ ਬੈਂਕ ਦੀਆਂ ਪ੍ਰਾਪਰਟੀਆਂ DRAT ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ, ਜਿਹੜੀਆਂ ਅਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ, ਉਹਨਾਂ ਦੀ ਇੱਕ ਆਨਲਾਈਨ ਆਕਸ਼ਨ ਹੋਈ ਆ ਔਰ ਉਸ ਆਨਲਾਈਨ ਆਕਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਅਫਸਰ ਸੀਗਾ, ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ, ਉਸ ਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਅਫਸਰ ਨੂੰ ਕੋਠੀ, ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੋਹਾਲੀ ਦੇ ਵਿੱਚ, ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਹੋਇਆ ਕੰਪਲੇਂਟ ਦੇ ਵਿੱਚ, ਉਹ ਸਿੰਗਲ ਬਿਡਰ ਬਣਾ ਕੇ, that's what she is saying, what she is writing in the complaint and making allegations, ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਅਫਸਰ ਨੂੰ ਵੀ ਉਹਨੇ ਪਲਕ ਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਿਮੀਨਲ ਕੰਪਲੇਂਟ ਦਾ FIR ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ। ਸੋ ਹੁਣ ਕਹਾਣੀ ਕੀ ਆ ਕਿ ਹੁਣ ਨੈਕਸਸ ਕਿਹਦਾ ਕਿਹਦਾ ਆ ਗਿਆ ਸਾਹਮਣੇ? The nexus is between the cyber mafia, Vijay Raj Kapuria and others, cyber mafia. Then there is a politician concerned, Minister Harjot Singh Bains. ਫਿਰ ਉਹਦੇ ਨਾਲ ਇੱਕ ਪਾਵਰਫੁਲ ਪੁਲਿਸ IPS ਅਫਸਰ ਜੋ ਕਿ ਹਰਜੋਤ ਬੈਂਸ ਦੀ ਧਰਮ ਪਤਨੀ ਆ, ਤੇ ਨਾਲ ਇੱਕ ਜੁਡੀਸ਼ੀਅਲ ਅਫਸਰ ਦਾ ਵੀ ਲਿੰਕ। ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਤਾਕਤਵਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ ਸ਼ਮੂਲੀਅਤ ਆ ਗਈ। ਪਹਿਲੀ ਗੱਲ ਤਾਂ ਜਿਹੜੀ ਇੱਕ ਹਫਤਾ ਹੋ ਗਿਆ ਕੰਪਲੇਂਟ ਦਿੱਤੀ ਨੂੰ, ਇਹਨੇ ਆਪਣੀ ਪ੍ਰੇਅਰ ਸਿਰਫ ਇੰਨੀ ਕੀਤੀ ਆ, ਜਿਹੜੀ ਅਮਨਜੋਤ ਕੌਰ ਨੇ ਪ੍ਰੇਅਰ ਕੀਤੀ ਆ ਆਪਣੀ DGP ਦੀ ਨੂੰ ਅਰਜ਼ੀ ਦੇ ਵਿੱਚ, ਕਿ ਇਹਦੀ ਜਾਂ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਚੇਂਜ ਕਰ ਦਿਓ ਤੇ ਜਾਂ ਇਸ ਦਾ ਜ਼ਿਲ੍ਹਾ ਬਦਲ ਦਿਓ ਮੋਹਾਲੀ ਦੇ ਵਿੱਚ, because Mohali ਵਿੱਚ ਜਿਹੜੀ ਜੋਤੀ ਯਾਦਵ IPS ਅਫਸਰ ਤੈਨਾਤ ਆ ਔਰ SIT ਦੀ ਹੈੱਡ ਉਹ ਆ। So there is no scope for further impartial investigation in this case. ਮੈਂ ਸਮਝਦਾ ਬੜੀ ਜਾਇਜ਼ ਜਿਹੀ ਮੰਗ ਕੀਤੀ ਆ। ਔਰ ਜਿਹੜੀ ਕੋਠੀ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀਗਾ ਜੁਡੀਸ਼ੀਅਲ ਅਫਸਰ ਨੂੰ ਲੈ ਕੇ ਦਿੱਤੀ ਆ, ਇਹ ਕੋਠੀ ਦਾ ਨੰਬਰ ਹੈਗਾ ਜੀ house number 81, sector 70। What I am trying to say through all of you, through the media, is ਜੋ ਅਮਨਜੋਤ ਕੌਰ ਨੇ ਆਪਣੀ ਕੰਪਲੇਂਟ ਦੇ ਵਿੱਚ ਦਰਜ ਕਰਾਇਆ ਜਿਹੜਾ DGP ਨੂੰ, ਹੁਣ DGP ਸਾਹਿਬ ਨੇ ਪਿਛਲੇ ਇੱਕ ਹਫ਼ਤੇ ਤੋਂ ਇਹ ਜਿਹੜੀ ਕੰਪਲੇਂਟ ਆ, ਆਹ ਵਾਲੀ ਜਿਹੜੀ ਮੈਂ ਅਮਨਜੋਤ ਕੌਰ ਦੀ, ਉਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਕਿ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਵਾ। ਤੋ ਸਾਡੀ ਇਹ ਮੰਗ ਆ, ਮੈਂ ਅੱਜ ਤੁਹਾਡੇ ਸਾਹਮਣੇ ਇਹ ਨਹੀਂ ਕਹਿ ਰਿਹਾ ਕਿ ਫਲਾਨਾ ਗੁਨਾਹਗਾਰ ਆ, ਫਲਾਨਾ ਗੁਨਾਹਗਾਰ ਆ। Now a very important issue of corruption and cyber scam And that also to the volume of 100 crore rupees has emerged, ਜਿਹਦੀ ਕਿ ਇੱਕ ਨਿਰਪੱਖ ਜਾਂਚ ਦੀ ਮੰਗ ਆ। ਅਮਨਜੋਤ ਕੌਰ ਨੇ ਤਾਂ ਜਾਂਚ ਮੰਗੀ BOI ਤੋਂ ਤੇ ਮੋਹਾਲੀ ਦੁਆਰ। ਸਾਡੀ ਇਹਦੇ ਤੋਂ ਇੱਕ ਕਦਮ ਅੱਗੇ ਜਾ ਕੇ ਮੇਰੀ Honourable Chief Justice of Punjab Haryana High Court ਨੂੰ ਇਹ ਮੇਰੀ ਬੇਨਤੀ ਆ ਕਿ ਤੁਸੀਂ ਸੂਓ ਮੋਟੋ ਕੋਗਨੀਜੈਂਸ ਲਵੋ ਇਸ ਕੇਸ ਦੀ, ਕਿਉਂਕਿ ਇੱਕ ਜੁਡੀਸ਼ੀਅਲ ਅਫਸਰ ਦਾ ਵੀ ਨਾਮ ਆ ਗਿਆ, ਇੱਕ IPS ਅਫਸਰ ਦੇ ਵੀ ਐਲੀਗੇਸ਼ਨਸ ਲੱਗ ਗਏ, ਇੱਕ ਕੈਬਨਿਟ ਮਿਨਿਸਟਰ ਤੇ ਵੀ ਐਲੀਗੇਸ਼ਨ ਲੱਗ ਗਏ that they are all hand in glove with the cyber mafia because they all belong to Nangal and ਜਿਹੜੇ ਸੀਗੇ all belong to Anandpur Sahib. ਔਰ ਉਹਦੇ ਤੇ ਇੱਕ ਮੰਤਰੀ ਤੇ ਇਲਜ਼ਾਮ ਲਾਤਾ ਇੱਕ ਸਰਵਿੰਗ ਇੰਸਪੈਕਟਰ ਨੇ। ਸ਼ਾਇਦ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਤਿਹਾਸ ਵਿੱਚ ਰੇਅਰ ਹੀ ਹੋਊਗਾ ਕਿ ਮੌਕੇ ਦੀ ਸਰਵਿੰਗ ਇੰਸਪੈਕਟਰ ਨੇ ਮੌਕੇ ਦੇ ਮਿਨਿਸਟਰ ਤੇ ਤੇ ਮੌਕੇ ਦੇ ਸਰਵਿੰਗ ਜੱਜ ਤੇ ਤੇ ਮੌਕੇ ਦੇ IPS ਅਫਸਰ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ। ਤਾਂ ਇਹਦੀ ਜਾਂਚ ਜੋ ਸਾਡੀ ਮੰਗ ਆ, ਸਾਡੀ ਪਾਰਟੀ ਦੀ ਮੰਗ ਹੈ ਕਿ ਇਹਦੀ ਜਾਂਚ ਜਿਹੜੀ ਆ, ਐਕਚੁਅਲੀ ਇਹ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ, ਟਾਈਮ ਬਾਉਂਡ ਜੁਡੀਸ਼ੀਅਲ ਇਨਕੁਆਇਰੀ, ਤਾਂ ਕਿ further the truth can be found out, the truth can public domain, the truth can be brought to the public domain ਕਿ ਕਿਹੜੇ ਕਿਹੜੇ ਲੋਕਾਂ ਨੇ ਸਾਈਬਰ ਮਾਫੀਆ ਨਾਲ ਰਲ ਕੇ, ਉਹਨਾਂ ਦੀ ਮਿਲੀ ਭੁਗਤ ਨਾਲ, ਜੋ ਇੱਕ cyber mafia, politician, minister, IPS and judicial officer ਦਾ ਜਿਹੜਾ ਇੱਕ ਇਹ ਲੜੀ ਬਣੀ ਆ, ਇਸ ਦੀ ਜਾਂਚ ਜਿਹੜੀ ਹੈ ਉਹ ਹੋਣੀ ਬਹੁਤ ਬਹੁਤ ਲਾਜ਼ਮੀ ਆ। ਕਾਰਨ ਇਹ ਆ ਕਿ ਇਹ ਬੜੀ ਦੇਰ ਦਾ ਰੌਲਾ ਪਾ ਰਹੇ ਨੇ ਕੋਠੀਆਂ ਤੇ, ਕੋਠਿਆਂ ਤੇ ਚੜ੍ਹ ਕੇ, ਕੋਠਿਆਂ ਤੇ, ਕੱਟੜ ਇਮਾਨਦਾਰ, ਕੱਟੜ ਇਮਾਨਦਾਰ। ਹਾਲਾਂਕਿ ਕੇਜਰੀਵਾਲ 5 ਮਹੀਨਿਆਂ ਦਾ ਜੇਲ੍ਹ 'ਚ ਹੈ, ਸਿਸੋਡੀਆ 1.5 ਸਾਲ ਜੇਲ੍ਹ ਕੱਟ ਕੇ ਆਇਆ, ਸਤਿੰਦਰ ਜੈਨ 1.5 ਸਾਲ, 2 ਸਾਲ ਤੋਂ ਜੇਲ੍ਹ 'ਚ ਹੈ ਔਰ CBI ਨੇ ਐਲੀਗੇਸ਼ਨ ਜਿਹੜੇ ਲਾਏ ਨੇ, they are running into hundreds of crores of liquor scandal in the Delhi infamous ਜਿਹੜਾ ਸਕੈਮ ਹੋਇਆ। ਔਰ ਉਹਨਾਂ ਨੇ ਬੜਾ ਹੀ ਮਟੀਰੀਅਲ ਪੇਸ਼ ਕੀਤਾ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜੀ policy C, it was tailor made, this policy has been made to benefit certain parties and in lieu quid pro quo ਪੈਸਾ ਲਿਆ ਗਿਆ ਆਮ ਆਦਮੀ ਪਾਰਟੀ ਨੇ, ਉਹ ਪੈਸਾ ਵਰਤਿਆ ਗਿਆ ਗੋਆ ਦੀਆਂ ਚੋਣਾਂ ਵਿੱਚ, ਉਹ ਪੈਸਾ ਇਹਨਾਂ ਦੇ ਕੋਲ ਨੇ, ਉਹਨਾਂ ਦੇ ਕਈ ਚਸ਼ਮਦੀਦ ਗਵਾਹ, ਕਈ ਅਪਰੂਵਰ ਪੈਦਾ ਕਰ ਲਏ। ਬੜਾ ਸੀਰੀਅਸ ਇਸ਼ੂ। ਸੋ ਵੈਸੇ ਤਾਂ ਕੱਟੜ ਇਮਾਨਦਾਰੀ ਇਹਨਾਂ ਦੀ ਮੁੱਕ ਗਈ ਸੀ ਦਿੱਲੀ ਦੇ ਸ਼ਰਾਬ ਘੁਟਾਲੇ ਵਿੱਚ, ਪਰੰਤੂ ਜਿਹੜਾ ਹੁਣ ਉਹ ਕਹਿ ਰਹੇ ਨੇ, ਇੱਕ ਮਿੰਟ ਜੀ, ਜਿਹੜਾ ਹੁਣ ਕਹਿ ਰਹੇ ਕਿ ਅਸੀਂ ਕੱਟੜ ਇਮਾਨਦਾਰ ਹੈ, ਕੱਟੜ ਇਮਾਨਦਾਰ, ਅਗਰ ਭਗਵੰਤ ਸਿੰਘ ਮਾਨ ਨੂੰ ਮੇਰੀ ਬੇਨਤੀ ਹੈ, ਅਗਰ ਤੁਸੀਂ ਕੱਟੜ ਇਮਾਨਦਾਰ ਹੋ ਤੇ ਫਿਰ ਮੈਂ ਸਮਝਦਾ ਕਿ ਹਰਜੋਤ ਬੈਂਸ ਨੂੰ ਆਪਣੀ ਕੈਬਨਿਟ ਚੋਂ ਕੱਢਣਾ ਚਾਹੀਦਾ ਪੈਂਡਿੰਗ ਇਨਕੁਆਇਰੀ ਐਟਲੀਸਟ। ਇਨਕੁਆਇਰੀ ਉਹਦੇ ਹੱਕ 'ਚ ਹੋ ਜੂ, ਜੀ ਸੱਦ ਕੇ ਮੁੜ ਕੇ ਮੰਤਰੀ ਬਣਾ ਰਹੇ ਹੋ।
ਜਿਹੜੀ IPS ਅਫਸਰ ਆ, ਉਹਦੇ ਬਾਰੇ ਅਸੀਂ ਸਿਰਫ ਇੰਨਾ ਕਹਾਂਗੇ ਕਿ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ। She should not be given any important posting from where she can influence this 100 crore cyber scandal. ਤੇ ਜੁਡੀਸ਼ੀਅਲ ਇਨਕੁਆਇਰੀ ਦੀ ਜਿਹੜੀ ਹੈਗੀ ਆ, ਅਗਰ ਜੁਡੀਸ਼ੀਅਲ ਇਨਕੁਆਇਰੀ ਹੋਈ ਤਾਂ ਜੁਡੀਸ਼ੀਅਲ ਅਫਸਰ ਦਾ ਜਿਹੜਾ ਕੰਡਕਟ ਆ, ਉਹ ਕਿੰਨਾ ਗਲਤ ਆ, ਕਿੰਨਾ ਠੀਕ ਆ। ਉਹਨੇ ਕੋਠੀ ਵਾਕਈ ਉਹ ਤੋਂ ਲਈ, ਉਹ ਪਰਚਾ ਉਹਦੇ ਕਹਿਣ ਤੇ ਕੀਤਾ? ਕਿਉਂਕਿ ਆਫਟਰ ਆਲ ਇੱਕ ਐਲੀਗੇਸ਼ਨ DGP ਦੇ ਦਫ਼ਤਰ ਪਹੁੰਚੀਆਂ ਹੋਈਆਂ ਔਰ ਹਾਈ ਕੋਰਟ ਨੇ ਮੁਦਾਖਲਤ ਕਰਕੇ ਇਸ ਵਿਸਲ ਬਲੋਅਰ ਅਮਨਜੋਤ ਕੌਰ ਨੂੰ ਜਿਹੜੀ ਇਹਦੀ ਸੀਗੀ directions to lodge an FIR, ਉਹ ਸਟੇ ਕੀਤੀਆਂ ਹੋਈਆਂ। So High Court is also should take cognizance ਤਾਂ ਕਿ ਜੁਡੀਸ਼ੀਅਲ ਅਫਸਰ ਦਾ ਕੰਡਕਟ ਜਿਹੜਾ ਹੈਗਾ, is it above board or is it below board, ਇਹ ਹੋਣਾ ਚਾਹੀਦਾ। ਪਰ ਸਾਡਾ ਮੰਨਣਾ ਵਾ ਕਿ ਇਹ ਜਿਹੜਾ ਬੜਾ ਵੱਡਾ ਮਾਮਲਾ, ਇਹ ਕੱਟੜ ਬੇਈਮਾਨੀ ਵੱਲ ਨੂੰ ਇਸ਼ਾਰਾ ਕਰਦਾ ਵਾ। ਔਰ ਅਗਰ ਭਗਵੰਤ ਮਾਨ ਹੁਣੀ ਇਸ ਦੀ ਇਨਕੁਆਇਰੀ ਨਹੀਂ ਕਰਾਉਣਗੇ ਜਾਂ ਇਹਨੂੰ ਜਿੱਦਾਂ ਕਟਾਰੂ ਚੱਕ ਦਾ ਮਸਲਾ ਠੰਡੇ ਬਸਤੇ 'ਚ, ਜਿਹੜੀ ਕੀ ਨਾਂ ਸੀ ਉਹਦਾ, ਸਰਬਜੀਤ ਕੌਰ ਮਾਣੂਕੇ ਦਾ NRI ਦੀ ਕੋਠੀ, which was a big colossal corruption and illegal possession the scandal ਸੀ ਠੰਡੇ ਬਸਤੇ ਦੇ ਵਿੱਚ, ਬਲਕਾਰ ਸਿੰਘ DSP ਦੀ ਅਸ਼ਲੀਲ ਵੀਡੀਓ ਠੰਡੇ ਬਸਤੇ ਦੇ ਵਿੱਚ, ਗੈਰ ਕਾਨੂੰਨੀ ਮਾਈਨਿੰਗ ਪੰਜਾਬ 'ਚ ਰੱਜ ਕੇ ਹੋ ਰਹੀ ਆ, ਥਾਂ ਥਾਂ ਦੇ ਉੱਤੇ ਰੋਜ਼ ਟਵਿੱਟਰ ਭਰਿਆ ਪਿਆ ਵਾ ਠੰਡੇ ਬਸਤੇ ਦੇ ਵਿੱਚ। ਔਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਆ ਜਿਹੜਾ ਕੱਲ ਸੁਣਿਆ ਨਾ CBI ਨੇ, ਸੁਪਰੀਮ ਕੋਰਟ ਨੇ ਕੇਸ ਸੁਣਿਆ ਉਹਦੀ ਬੇਲ ਦਾ ਕੇਜਰੀਵਾਲ ਦਾ, ਉਹਨਾਂ ਨੇ ਕੀ ਕਿਹਾ ਵਾ? ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਜਿਹੜੀ ਲਿਕਰ ਸਕੈਂਡਲ ਹੈਗਾ, CBI wants to investigate the Punjab liquor scandal because ਉਹ replica of the Delhi policy ਆ। ਜੋ ਦਿੱਲੀ 'ਚ ਟੇਲਰ ਮੇਡ ਪਾਲਿਸੀ ਦਿੱਤੀ ਗਈ, ਚੁਣ ਕੇ ਪਲੇਅਰ ਲਿਆਂਦੇ ਗਏ, ਉਹਦੀਆਂ ਸ਼ਰਤਾਂ ਤੈਅ ਕੀਤੀਆਂ ਗਈਆਂ, ਇਨ ਬਿਨ ਉਹੀ ਸ਼ਰਾਬ ਘੁਟਾਲਾ ਪੰਜਾਬ ਦੇ ਵਿੱਚ ਹੋਇਆ। ਤੇ ਹੁਣ CBI ਨੇ ਕੱਲ ਕਿਹਾ ਹੈ ਕਿ Raju refer to section 17A, AS Raju ਜਿਹੜਾ, SV Raju ਜਿਹੜਾ ਗਵਰਨਮੈਂਟ ਵੱਲੋਂ ਅਪੀਅਰ ਹੋ ਰਿਹਾ, ਉਹ ਕਹਿੰਦਾ ਕਿ section 17A Prevention of Corruption Act and it said requires permission from the appropriate authority to commence an investigation. The state government there, ਮਤਲਬ ਪੰਜਾਬ, which is controlled by Aam Aadmi Party under the influence of the present accused Kejriwal, is not granting permission under section 17A to investigate the offense. He is influencing the non-granting of permission. Here it is. ਮਤਲਬ CBI ਕਹਿ ਰਹੀ ਆ ਸੁਪਰੀਮ ਕੋਰਟ ਦੇ ਵਿੱਚ ਕਿ ਅਸੀਂ ਸ਼ਰਾਬ ਘੁਟਾਲਾ ਪੰਜਾਬ ਦਾ ਵੀ ਇਨਵੈਸਟੀਗੇਟ ਕਰਨਾ ਚਾਹੁੰਦੇ ਆ, ਪਰ ਸਾਨੂੰ ਸੈਂਕਸ਼ਨ ਨਹੀਂ ਦਿੱਤੀ ਜਾ ਰਹੀ। ਤੇ ਸੈਂਕਸ਼ਨ ਦੇਣ ਤੋਂ ਡਰਦੇ ਕਾਹਦੇ ਲਈ ਮਾਨ ਸਾਹਿਬ? ਤੁਸੀਂ ਜੇ ਏਡੇ ਕੱਟੜ ਇਮਾਨਦਾਰ ਆ, ਦੁੱਧ ਦੇ ਧੋਤੇ ਹੋਏ ਹੋ, ਤੁਹਾਡੇ ਕਦੀ ਕਿਸੇ ਨੇ ਕੋਈ ਪੈਸਾ ਨਹੀਂ ਬਣਾਇਆ, ਤੁਸੀਂ ਤਾਂ ਬਿਲਕੁਲ ਕੀ ਕਹਿੰਦੇ ਵੈਗਨਰ ਗੱਡੀ 'ਚ ਚੜ੍ਹਦੇ ਹੋ, ਗਨਮੈਨ ਤੁਹਾਡੇ ਕੋਲ ਕੋਈ ਨਹੀਂਗਾ, ਸ਼ੀਸ਼ ਮਹਿਲ ਤੁਸੀਂ ਕੋਈ ਨਹੀਂ ਬਣਾਇਆ, 1000 ਗਨਮੈਨ ਦੀ ਤਾਂ ਆਪੋਜੀਸ਼ਨ ਝੂਠ ਬੋਲਦੀ ਆ, ਤੁਸੀਂ ਤੇ ਇਕੱਲੇ ਹੀ ਤੁਰੇ ਫਿਰਦੇ ਪਿੰਡਾਂ ਤੇ ਬਾਜ਼ਾਰਾਂ ਦੇ ਵਿੱਚ। ਫਿਰ ਮਤ ਡਰੋ ਤੇ ਸੀਬੀਆਈ ਨੂੰ ਵੀ ਦਿਓ permission to investigate the liquor scandal in Punjab. And ਆ ਜਿਹੜਾ ਮਸਲਾ ਇਸ ਵਿਸਲ ਬਲੋਅਰ ਅਮਨਜੋਤ ਕੌਰ ਨੇ ਉਠਾਇਆ ਵਾ, ਇਹਦੀ ਜਾਂਚ ਜੇ ਤੁਹਾਡੇ 'ਚ ਜਾਨ ਹੈਗੀ ਆ ਤੇ ਇਹਦੀ ਲਿਖ ਦਿਓ Chief Justice Punjab Haryana High Court ਨੂੰ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਉਹ ਕੀਤੀ ਜਾਵੇ। ਬਸ ਇਹ ਇਹਨਾਂ ਦਾ ਪਰਖ ਦੀ ਘੜੀ ਹੈ, ਜਿਹੜੇ ਰੋਜ਼-ਰੋਜ਼ ਰੌਲਾ ਪਾਉਂਦੇ ਕਿ ਇਮਾਨਦਾਰੀ ਇਮਾਨਦਾਰੀ, ਇੱਥੋਂ ਪਤਾ ਲੱਗ ਜਾਣਾ ਕਿ ਕਿੱਡੇ ਕੁ ਇਮਾਨਦਾਰ ਨੇ। ਜੇ ਇਮਾਨਦਾਰ ਨੇ, ਜੇ ਸੱਚੇ ਨੇ, ਤਾਂ ਆਮ ਕੁਆਇਟ ਸ਼ੋਰ ਕਿ Bhagwant Mann will not hesitate to order a very independent and a fair investigation or a judicial inquiry. Thank you so much for joining me today.
Bains Sahib, Bains ਸਾਹਿਬ ਨੇ ਕਿਹਾ ਕਿ ਉਹ welcome ਕਰਦੇ ਨੇ ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ।
Now you can ask me questions.
ਆਲਸੋ ਉਹਨਾਂ ਨੇ ਕਿਹਾ ਕਿ ਮੈਂ ਡੈਫਾਮੇਸ਼ਨ ਪੀਲ ਫਾਈਲ ਕਰਾਂਗਾ।
ਦੇਖੋ, ਮੇਰੇ ਵੱਲੋਂ ਡੈਫਾਮੇਸ਼ਨ ਕਰਨ ਉਸ ਇੰਸਪੈਕਟਰ ਤੇ, ਮੇਰੇ ਵੱਲੋਂ ਉਹਦੇ ਤੇ ਪਰਚੇ ਦਰਜ ਕਰਾਉਣ, ਪਰ ਆ ਜਿਹੜੇ ਤੱਥ ਡੀਜੀਪੀ ਦੇ ਕੋਲ ਚਲੇ ਗਏ ਨੇ, ਜਦ ਤੱਕ ਇਹਦੀ ਜਾਂਚ ਨਹੀਂ ਕਰਵਾਉਣਗੇ ਉਦੋਂ ਤਾਈਂ ਡੈਫਾਮੇਸ਼ਨ ਦਾ ਨੋਟਿਸ ਮੀਨਿੰਗਲੈਸ ਹੈ। ਉਹ ਤਾਂ ਚਲੇ ਗਈ ਆ, ਤਾਂ ਪਬਲਿਕ ਡੋਮੇਨ 'ਚ ਆ ਗਿਆ ਵਾ। ਔਰ ਜੇ ਉਹ ਕਹਿੰਦਾ ਕਿ ਮੈਂ ਇੱਦਾਂ ਹੀ ਸਾਫ ਸੁਥਰਾ, tell him to step down as a minister and then face the inquiry. ਇਹ ਤਾਂ ਬੜਾ ਨਾਰਮਲ ਜਿਹਾ ਕੋਰਸ ਆ, ਇਹ ਜਿਹੜਾ ਕੱਟੜ ਇਮਾਨਦਾਰਾਂ ਵਾਸਤੇ ਬੜਾ ਇੱਕ ਜੈਨੂਇਨ ਜਿਹਾ ਕੋਰਸ ਆਫ ਐਕਸ਼ਨ ਹੈ ਕਿ ਅਸਤੀਫਾ ਦਿਓ ਤੇ ਇਨਕੁਆਇਰੀ ਫੇਸ ਕਰੋ।
ਹਰਜੋਤ ਬੈਂਸ ਨੇ ਤਾਂ ਇਹ ਵੀ ਕਿਹਾ ਹੈ ਕਿ ਉਹ ਦਾਗੀ ਅਫਸਰ ਤੇ ਯਕੀਨ ਕਿਵੇਂ ਕੀਤਾ ਜਾ ਸਕਦਾ ਜਿਹਦੇ ਤੇ ਖੁਦ ਐਲੀਗੇਸ਼ਨ, ਉਹ ਟਵੀਟ ਦੇ ਵਿੱਚ ਕਿਹਾ।
ਦੇਖੋ, ਦਾਗੀ ਕਿੱਦਾਂ ਵਾ, ਸਮਝਾਓ ਮੈਨੂੰ। ਉਹ ਸਰਵਿੰਗ ਇੰਸਪੈਕਟਰ ਹੈ, ਜਾਂ ਤਾਂ ਹੋਵੇ ਨਾ ਦਾਗੀ ਆ ਤੇ ਜੇਲ੍ਹ 'ਚ ਹੈ, ਉਹ ਤਾਂ ਬਾਹਰ ਹੈ। ਔਰ ਉਹਨੇ ਇੱਕ ਡੀਜੀਪੀ ਨੂੰ ਸ਼ਿਕਾਇਤ ਲਿਖ ਕੇ ਦਿੱਤੀ ਪੂਰੇ ਤੱਥਾਂ ਦੇ ਆਧਾਰ ਦੇ ਉੱਤੇ। ਇਸ ਕਰਕੇ ਇਨਵੈਸਟੀਗੇਸ਼ਨ ਤੋਂ ਕਿਉਂ ਭੱਜ ਰਹੇ ਨੇ? ਸਿਰਫ ਇਹ ਕਹਿ, ਇੱਕ ਮਿੰਟ ਜੀ, ਇਹ ਕਹਿ ਦੇਣਾ ਕਿ ਜੀ ਫਲਾਨਾ ਆਫਸਰ, ਇਹਨਾਂ ਲਈ ਤਾਂ ਸਾਰੇ ਹੀ ਦਾਗੀ ਆ ਤੇ ਇਕੱਲੇ ਹੀ ਦੁੱਧ ਧੋਤੇ ਨੇ। ਜਾਂਚ ਤੋਂ ਮਤ ਭੱਜੋ, ਜਾਂਚ ਫੇਸ ਕਰੋ ਔਰ ਜਾਂਚ ਜਿਹੜੀ ਆ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ। ਹਾਂਜੀ ਦਰਸ਼ਨ।
ਦੋ ਪੁਆਇੰਟ ਹੈ ਇਹਦੇ ਵਿੱਚ। ਇੱਕ ਤਾਂ ਜੇ ਇਹ ਹਵਾਲਾ ਰਾਸ਼ੀ ਦਾ ਮਾਮਲਾ, ਕੀ ਈਡੀ ਨੂੰ ਕਾਰਵਾਈ ਕਰਨੀ ਚਾਹੀਦੀ ਸੀ, ਪੁਲਿਸ ਨੂੰ ਕਰਨ ਲੱਗੀ? ਨੰਬਰ 2, ਜਿਹੜੀ ਅਮਨਜੋਤ ਜਿਹੜੀ ਇੰਸਪੈਕਟਰ ਹੈ, ਦੋ ਵਾਰ ਉਹ 'ਤੇ ਵਿਜੀਲੈਂਸ ਦਾ ਟਰੈਪ ਲੱਗਿਆ, ਪਹਿਲਾਂ ਖਬਰਾਂ ਵੀ ਲੱਗੀਆਂ ਕਿ ਵਿਵਾਦ ਦੇ ਵਿੱਚ ਹੈ, ਉਹ ਟਰੈਪ ਵਿਜੀਲੈਂਸ ਵਾਲੇ ਉਹਨੂੰ ਤੋੜ ਦਿੰਦੇ ਸੀ, ਉਹਨੂੰ ਅਰੈਸਟ ਨਹੀਂ ਕਰਦੇ।
ਦੇਖੋ, ਗੱਲ ਇਹ ਆ, ਜਿਹੜਾ ਤੁਸੀਂ ਈਡੀ ਦਾ ਮਸਲਾ ਉਠਾਇਆ, first let me correct you, ED directly ਕੋਈ ਕੇਸ ਇਨਵੈਸਟੀਗੇਟ ਨਹੀਂ ਕਰ ਸਕਦੀ unless there is a scheduled offence in form of a FIR. So now there is an FIR already existing ਜਿਹੜੀ ਮੈਂ ਕੋਟ ਕਰਤੀ ਹੈ, ਤੇ ਈਡੀ ਦਾ ਕੋਗਨੀਜੈਂਸ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ED can take immediate cognizance. ਜਿਹੜੀ FIR 9 ਦਰਜ ਹੋ ਗਈ ਜਨਵਰੀ 2024 ਦੀ, ਉਹਦਾ। ਦੂਜਾ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਵਿਜੀਲੈਂਸ ਨੇ ਛੱਡਤਾ, ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂਗਾ, ਮੈਂ ਉਹਨੂੰ ਜਾਣਦਾ ਵੀ ਨਹੀਂਗਾ। ਮੈਂ ਤਾਂ ਸਿਰਫ ਕਹਿ ਰਿਹਾ ਕਿ ਜਿਹੜੀ ਉਹਨੇ ਡੀਜੀਪੀ ਨੂੰ ਸ਼ਿਕਾਇਤ ਦਿੱਤੀ ਆ, ਉਹਦੇ 'ਚ ਜਿਹੜੇ ਉਹਨੇ ਇਲਜ਼ਾਮ ਲਾਏ ਨੇ ਕਿ ਇਲੈਕਸ਼ਨ ਫੰਡਿੰਗ ਕਰਦੇ ਸੀ ਕਪੂਰੀਏ ਹੁਣੀ, ਜਿਹੜੇ ਇਲਜ਼ਾਮਾਂ ਦੇ ਤਹਿਤ ਸਾਨੂੰ ਗ੍ਰਿਫਤਾਰ ਕੀਤਾ ਗਿਆ ਔਰ ਆਪਣੇ ਓਪੋਨੈਂਟਸ ਨੂੰ ਗ੍ਰਿਫਤਾਰ ਕਰਦੇ ਨੇ, ਜਾਂ ਜਿਹੜੇ ਇਲਜ਼ਾਮ ਲਾਏ ਕਿ ਜਿਹੜੀ SIT ਦੀ ਹੈੱਡ ਆ ਬੀਬੀ ਯਾਦਵ, ਇਹ ਉਹਨੂੰ ਕਹਿ ਰਹੀ ਸੀ ਕਿ don't interfere in this case, ਇਸ ਕੇਸ ਤੋਂ ਦੂਰ ਰਹੋ। ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਥੋੜ੍ਹੀ ਜਿਹੀ ਰਹਿ ਗਈ ਸੀ, ਲਾਸਟ ਪੁਆਇੰਟ। ਇੱਕ ਇਹਨਾਂ ਨੇ ਕਾਲ ਡਿਟੇਲਸ ਵੀ ਕਢਾਈਆਂ ਜੀ ਉਹਦੀਆਂ ਜਾਣ ਬੁੱਝ ਕੇ।
ਕਾਲ ਡਿਟੇਲਸ ਕਢਾਈਆਂ ਇਹਨਾਂ ਨੇ ਪ੍ਰੋਫੈਸਰ ਬਲਵਿੰਦਰ ਕੌਰ, ਜਿਹੜੀ ਮਰ ਗਈ ਸੀ ਨਾ ਹਰਜੋਤ ਬੈਂਸ ਦੇ ਘਰ ਬੈਠੇ 1158 ਪ੍ਰੋਫੈਸਰਾਂ ਦੀ ਪ੍ਰੋਟੈਸਟ ਕਰਦੀ ਹੋਈ ਸੁਸਾਈਡ ਕਰ ਗਈ ਸੀਗੀ। ਇਹ ਇਸੇ ਹੀ ਕੰਪਲੇਂਟ ਵਿੱਚ, ਜਿਹੜੀ ਮੈਂ ਤੁਹਾਨੂੰ ਕੰਪਲੇਂਟ ਦਿਖਾ ਰਿਹਾ ਨਾ, ਇਹਦੇ ਵਿੱਚ ਉਹਨੇ ਜਿਹੜੀ ਅਮਨਜੋਤ ਕੌਰ ਇੰਸਪੈਕਟਰ ਹੈ, ਵਿਸਲ ਬਲੋਅਰ, ਉਹਨੇ ਲਿਖਿਆ ਵਾ ਕਿ ਇੱਕ ਡੀਐਸਪੀ ਦੇ ਜ਼ਰੀਏ ਜੋਤੀ ਯਾਦਵ ਨੇ ਮੇਰੇ ਕੋਲੋਂ ਦੋ ਨੰਬਰਾਂ ਦੀ 26/10/2023, 26/10/2023 ਨੂੰ ਜੋਤੀ ਯਾਦਵ ਨੇ ਇੱਕ ਡੀਐਸਪੀ ਦੇ ਥਰੂ ਦੋ ਟੈਲੀਫੋਨ ਕਾਲਾਂ ਦੀ ਇਲੀਗਲ ਕਾਲ ਡਿਟੇਲ ਕਢਾਈ, ਕਿਉਂਕਿ ਸਾਈਬਰ ਇੰਚਾਰਜ ਇਹ ਅਮਨਜੋਤ ਕੌਰ ਸੀ ਤੇ ਉਹ ਤਾਂ ਕਿਸੇ ਦੂਸਰੇ ਡਿਪਾਰਟਮੈਂਟ ਕੰਮ ਕਰ ਸੀ। ਵਰਬਲੀ ਉਹਨੂੰ ਹੁਕਮ ਕਰਕੇ ਪ੍ਰੋਫੈਸਰ ਬਲਵਿੰਦਰ ਕੌਰ ਜਿਹਨੇ ਸੁਸਾਈਡ ਕਮਿਟ ਕੀਤੀ, ਉਹਦਾ ਨੰਬਰ ਸੀਗਾ 94639 29 880 ਤੇ ਦੂਸਰਾ ਨੰਬਰ ਸੀਗਾ 94649 97606। ਇੰਨੀਆਂ ਡਿਟੇਲਸ ਨੇ ਇਸ ਕੰਪਲੇਂਟ ਵਿੱਚ ਬਰੀਕੀ ਨਾਲ। ਹੁਣ ਸਿਰਫ ਇਹ ਕਹਿ ਦੇਣਾ ਕਿ ਜੀ ਉਹ ਅਫਸਰ ਦਾਗੀ ਆ, ਤਾਂ ਮੈਂ ਕਹਿੰਦਾ ਉਸ ਅਫਸਰ ਨੂੰ ਛੱਡ ਦਿਓ।
ਇਹ ਕਿਹੜੇ ਡੀਐਸਪੀ ਦੀ ਡਿਊਟੀ ਲਾਈ ਗਈ?
ਤੁਸੀਂ ਜਿਹੜਾ ਹੈਗਾ ਵਾ ਇੱਕ ਜਾਂਚ ਕਰਾਓ from a independent fair inquiry by a judicial officer. So ਇਹ ਗੱਲਾਂ ਜਿਹੜੀਆਂ ਮੇਰੀਆਂ ਸੀਗੀਆਂ ਬੜੀਆਂ ਵਾਜਬ ਨੇ, ਮੈਂ ਕੋਈ ਗਲਤ ਗੱਲ ਨਹੀਂ ਮੰਗ ਰਿਹਾ। ਮੈਂ ਤਾਂ ਜੋ ਉਹਨੇ ਕੰਪਲੇਂਟ ਦਿੱਤੀ ਉਹਦੇ ਆਧਾਰ ਦੇ ਉੱਤੇ ਗੱਲ ਕੀਤੀ। ਹਾਂਜੀ।
ਇਹ ਕਿਹੜੇ ਡੀਐਸਪੀ ਦੀ ਡਿਊਟੀ ਲਾਈ ਗਈ ਸੀ?
That I don't know. ਉਹਨਾਂ ਨੇ ਆਪਣੀ ਕੰਪਲੇਂਟ ਮੈਂਸ਼ਨ ਕੀਤਾ ਹੋਇਆ, ਮੈਂਸ਼ਨ ਕੀਤਾ ਕਿ ਫਲਾਣੇ ਡੀਐਸਪੀ ਨੇ ਜੋਤੀ ਯਾਦਵ ਦੇ ਕਹਿਣ ਤੇ ਮੇਰੇ ਕੋਲ ਗੈਰ ਕਾਨੂੰਨੀ ਕਾਲ ਡਿਟੇਲ। ਇਹ ਵੀ ਆਫੈਂਸ ਆ, ਇਲੈਕਸ਼ਨ ਫੰਡ ਲੈਣਾ ਵੀ ਆਫੈਂਸ ਆ, ਉਹਨੂੰ ਇਹ ਕਹਿਣਾ ਕਿ ਤੂੰ ਇਸ ਕੇਸ ਤੋਂ ਬਾਹਰ ਰਹਿ, ਇਹ ਵੀ ਆਫੈਂਸ ਆ। ਤੇ ਜਿਹੜੀ ਉਹਨਾਂ ਦੀ ਆਪਸ, ਹੁਣ ਦੇਖੋ ਇਨਵੈਸਟੀਗੇਸ਼ਨ ਕੀ ਮੈਟਰ ਹੁੰਦਾ, ਕੋਈ ਸੀਬੀਆਈ ਜਾਂਚ ਕਰੇ, ਜੁਡੀਸ਼ੀਅਲ, ਇਹਨਾਂ ਸਾਰੇ ਸਿਸਟਮ ਦੀ ਕਾਲ ਡਿਟੇਲਸ ਨਿਕਲਣਗੀਆਂ, ਸਮਝ ਗਏ? ਹਰਜੋਤ ਬੈਂਸ ਦੀ ਕਪੂਰੀਏ ਨਾਲ, ਕਪੂਰੀਏ ਦੀ ਆਈਪੀਐਸ ਨਾਲ, ਆਈਪੀਐਸ ਦੀ ਪਲਕ ਨਾਲ, ਪਲਕ ਦੀ ਕਿਸੇ ਅਗਰ ਹੈ ਜੁਡੀਸ਼ੀਅਲ ਆਫਸਰ ਨਾਲ, ਤਾਂ they will be all connected and got together, but only a very deep investigation can resolve this matter, and ਅਸੀਂ ਇਨਵੈਸਟੀਗੇਸ਼ਨ ਹੀ ਮੰਗ ਰਹੇ ਹਾਂ, ਇਹ ਤੋਂ ਜ਼ਿਆਦਾ ਅੱਗੇ ਕੁਝ ਨਹੀਂ ਮੰਗ ਰਹੇ ਔਰ ਇਹਦੇ ਰੈਪਰੈਜ਼ੈਂਟੇਸ਼ਨ ਦੇ ਆਧਾਰ ਦੇ ਉੱਤੇ ਹੀ ਮੰਗ ਰਹੇ ਹਾਂ।